ਆਮ ਆਦਮੀ ਪਾਰਟੀ ਦੇ ਵਿੱਚ ਵੀ ਨਿਤ ਦਿਨ ਸੰਕਟ ਆਉਣ ਦੀਆਂ ਗੱਲਾਂ। ਕੱਲ੍ਹ ਪਹਿਲਾਂ ਜਿਹੜੀ ਹੈ ਅਨਮੋਲ ਗਗਨ ਮਾਨ ਆ, ਉਹਨੇ ਅਸਤੀਫਾ ਦੇ ਦਿੱਤਾ। ਕੱਲ੍ਹ ਜਿਹੜੇ ਆਪ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੂੰ ਮਿਲੇ, ਉਹਨਾਂ ਨਾਲ ਘੰਟਾ ਭਰ ਮੀਟਿੰਗ ਕੀਤੀ, ਉਹ ਤੋਂ ਬਾਅਦ ਉਹਨਾਂ ਆਪਣਾ ਅਸਤੀਫਾ ਵਾਪਸ ਲੈ ਲਿਆ। ਉਸ ਤੋਂ ਕੁਝ ਦਿਨ ਪਹਿਲਾਂ Kunwar Vijay Pratap Singh ਸੀਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਕਿਹਾ ਇਹਦੇ 'ਚ ਵੀ ਮੈਂ ਤਾਂ ਇਹਦੇ ਫੈਸਲੇ ਨੂੰ ਠੀਕ ਸਮਝਦਾ ਵੀ ਇਹਨਾਂ ਨੇ ਠੀਕ ਕੀਤਾ, ਮਤਲਬ ਮੈਂ ਤਾਂ ਕਾਫੀ ਦੇਰ ਤੋਂ ਜਿਹੜੀ ਸੱਚ ਦੀ ਆਵਾਜ਼ ਉਠਾਉਂਦਾ ਸੀਗਾ, ਉਹ ਤੋਂ ਮੈਨੂੰ ਰੋਕਿਆ ਗਿਆ ਤੇ ਹੁਣ ਇਹਨਾਂ ਨੇ ਫੈਸਲਾ ਕਰਤਾ, ਠੀਕ ਹੈ। ਇਹਨਾਂ ਨੂੰ ਵੀ ਜਿਹੜੇ ਸਵਾਲ ਆ ਉਹਨਾਂ ਦੇ ਜਵਾਬ ਤਾਂ ਦੇਣੇ ਹੀ ਪੈਣਗੇ। ਸੋ ਇਹ ਮੈਨੂੰ ਲੱਗਦਾ ਕਿ ਇਹ ਸੰਕਟ ਹੋਰ ਨਹੀਂ ਆਮ ਆਦਮੀ ਪਾਰਟੀ ਦਾ ਵੱਧ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ।
ਦੇਖੋ, ਜਿਹੜੇ ਜਿਹੜੇ ਬੰਦੇ ਇਸ ਕਿਸਮ ਦੇ ਵਿਰੋਧ ਚ ਕੀਤਾ, ਜਿਵੇਂ ਹੁਣ ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ ਦਾ, ਉਹਨੂੰ ਸਸਪੈਂਡ ਕੀਤਾ ਸੀ, ਉਹ ਐਮਪੀ ਦੇ ਭਾਵੇਂ ਪੂਰੇ 5 ਸਾਲ ਕਰ ਗਿਆ ਸੀ ਤੇ ਪਰ ਉਹ ਫੇਰ ਵੀ ਉਹਦੀ ਪੋਲੀਟੀਕਲ ਸ਼ਾਖ ਬਚੀ ਰਹੀ ਤੇ ਉਹ ਮੁੜ ਕੇ ਫੇਰ ਕਾਂਗਰਸ ਨੇ ਉਹਨੂੰ ਇਨਵਾਈਟ ਕਰਕੇ ਕਾਂਗਰਸ ਪਾਰਟੀ 'ਚ ਲੈ ਲਿਆ ਤੇ ਜਿੱਤ ਕੇ ਦੁਬਾਰਾ ਐਮਪੀ ਵੀ ਬਣ ਗਿਆ। Anmol Gagan ਅਨਮੋਲ ਮਾਨ ਹੈ ਜਿਹੜੀ, ਇਹ ਤਾਂ ਬੜੇ ਹਲਕੇ ਲੈਵਲ ਦੀ, ਛੋਟੇ ਲੈਵਲ ਦੀ ਪਲੇਅਰ ਹੈ ਹਜੇ ਪੋਲਿਟਿਕਸ ਦੀ, ਤੇ ਜਿਹਨੇ ਛੇਤੀ ਹੀ ਫੇਰ ਗੱਲਾਂ 'ਚ ਆ ਕੇ ਵਾਪਸ ਲੈ ਲਿਆ ਕੋਈ ਮਾੜੀ ਮੋਟੀ ਗੱਲ ਤੇ। ਇਹ Kunwar Vijay Pratap ਦਾ ਜਿਹੜਾ ਸਟੈਂਡ ਹੈ, ਉਹ ਅੱਗੇ ਪੋਲਿਟਿਕਸ ਵਿੱਚ ਜਿਉਣ ਵਾਲਾ ਤੇ ਅੱਗੇ ਲੰਬੀ ਦੌੜ ਦਾ ਘੋੜੇ ਵਾਲਾ, ਲੰਬੀ ਰੇਸ ਵਾਲਾ ਘੋੜੇ ਵਾਲਾ ਉਹਦਾ ਸਟੈਂਡ ਹੈ, ਉਹ ਹੈ। ਇਹ ਬੜਾ ਸ਼ਾਰਟ ਐਡਹੌਕ ਲੈਵਲ ਦੀ ਹੈ ਤੇ ਫਿਰ ਇਹ ਕਿ ਇਹਨੂੰ ਕਿਹਨੇ ਅੱਗੇ ਨੂੰ ਇਸੇ ਗੱਲ ਤੇ ਕਿਹਨੇ ਆਮ ਆਦਮੀ ਪਾਰਟੀ ਨੇ ਦੇਣੀ ਹੈ। ਪਹਿਲਾਂ ਵੀ ਇਹਦਾ ਇਹੀ ਰੌਲਾ ਹੈ ਵੀ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਕੈਂਡੀਡੇਟ ਤੇ ਹੋਰ ਦੇ ਸਿਰ ਤੇ ਹੱਥ ਪਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਰੱਖਤਾ। ਉਹ ਇਸੇ ਪ੍ਰੋਟੈਸਟ 'ਚ ਉਹਨੇ ਅਸਤੀਫਾ ਦਿੱਤਾ ਸੀ ਤੇ ਉਹ ਫਿਰ ਉਹ ਕਹਿੰਦਾ ਨਹੀਂ ਨਹੀਂ, ਅਸੀਂ ਤੈਨੂੰ ਲੈ ਆਵਾਂਗੇ। ਹੁਣ ਪਤਾ ਨਹੀਂ ਇਸ ਕਿਸਮ ਦਾ ਕਿੰਨਾ ਕੁ ਪੱਕਾ ਵਾਅਦਾ ਹੈ। ਪੋਲਿਟਿਕਸ 'ਚ ਇਹੋ ਜਿਹੇ ਵਾਅਦੇ ਵੂਅਦੇ ਕੋਈ ਨਹੀਂ ਹੁੰਦੇ ਤੇ ਅਗਲਿਆਂ ਨੇ ਇਹਨੂੰ ਪਾਸੇ ਖੁੱਡੇ ਲਾ ਹੀ ਦੇਣਾ। ਬਾਕੀ ਉਹਦੇ ਉੱਤੇ ਪਹਿਲਾਂ ਵੀ ਬੜੇ ਦੋਸ਼ ਲੱਗੇ ਹੋਏ ਆ।
ਨਹੀਂ, ਇੱਥੇ ਮੈਂ ਤੁਹਾਨੂੰ ਦੱਸਦਾ, ਪੋਲਿਟਿਕਸ 'ਚ ਵਾਅਦੇ, ਇਹ ਜਿਹੜੇ ਆਪਣੇ ਅਸ਼ਟਾਮਾਂ ਦੇ ਉੱਪਰ ਜਿਹੜਾ ਬੀਜੇਪੀ ਤੇ ਭਜਨ ਲਾਲ ਦੀ ਪਾਰਟੀ ਦਾ ਸਮਝੌਤਾ ਹੋਇਆ ਸੀ ਵੀ ਇਹ ਪੱਕਾ ਸਮਝੌਤਾ, ਇਹ ਤੋਂ ਮੁੱਕਰਨਗੇ ਨਹੀਂ। ਉਹ ਤੋਂ ਬਾਅਦ ਇਹ ਹੋਇਆ ਵੀ ਜਿਹੜੀਆਂ ਲੋਕ ਸਭਾ ਚੋਣਾਂ ਆਈਆਂ ਸੀਗੀਆਂ, ਉਹਦੇ ਵਿੱਚ ਬੀਜੇਪੀ ਨੂੰ ਜਿੱਤ ਮਿਲੀ ਤੇ ਜਿਹੜੇ ਉਹਦੇ ਉਮੀਦਵਾਰ ਸੀ ਹਾਰ ਗਏ। ਉਹ ਤੋਂ ਬਾਅਦ ਉਹਨਾਂ ਨੇ ਸਮਝੌਤਾ ਹੀ ਤੋੜਤਾ ਬੀਜੇਪੀ ਨੇ। ਤੇ ਇਸ ਤਰੀਕੇ ਨਾਲ ਅਸ਼ਟਾਮਾਂ ਦੇ ਕੀਤੇ ਹੋਏ ਵੀ ਜਿਹੜੇ ਨਾ ਉਹ ਸਮਝੌਤੇ ਟੁੱਟ ਜਾਂਦੇ ਆ।
ਦੇਖੋ, ਜੇ ਸਮਝੌਤੇ ਹੁੰਦੇ ਆ ਜੇ ਤੁਸੀਂ ਬਰਾਬਰ ਦੀ ਧਿਰ ਹੋਵੋ, ਜਦੋਂ ਤੁਸੀਂ ਕਮਜ਼ੋਰ ਧਿਰ ਹੋ, ਤੁਹਾਡਾ ਕਮਜ਼ੋਰ ਧਿਰ ਨੂੰ ਭਾਰੂ ਧਿਰ ਕਦੋਂ ਸਮਝੌਤੇ 'ਚ ਉਹਨੂੰ ਮੰਨਦੀ ਆ ਉਹਦਾ ਸਮਝੌਤਾ? ਇਹ ਤਾਂ ਬਰਾਬਰ ਦੇ ਧਿਰਾਂ ਤੇ ਤਾਂ ਸਮਝੌਤਾ ਲਾਗੂ ਹੁੰਦਾ। ਜਦੋਂ ਇੱਕ ਝੁਕ ਗਿਆ, ਇੱਕ ਪਾਸਾ ਡਾਊਨ ਹੋ ਗਿਆ, ਫਿਰ ਸਮਝੌਤਾ ਨਹੀਂ ਰਹਿੰਦਾ। ਉਂਝ ਆਮ ਸਾਡੀ ਲਾਈਫ 'ਚ ਨਹੀਂ ਰਹਿੰਦਾ ਤੇ ਪੋਲਿਟਿਕਸ 'ਚ ਤਾਂ ਬਹੁਤ ਜ਼ਿਆਦਾ ਤਿਲਕਣਬਾਜ਼ੀ ਹੁੰਦੀ ਹੈ। ਤੇ ਇਸ ਕਰਕੇ ਪਤਾ ਨਹੀਂ ਗਗਨ ਅਨਮੋਲ ਮਾਨ ਦਾ ਕੀ ਹੋਏਗਾ, ਇਹ ਨਹੀਂ ਪਤਾ ਲੱਗਦਾ।
ਨਹੀਂ, ਫਿਲਹਾਲ ਤਾਂ ਵਾਪਸ ਆ ਰਹੀ ਹੈ। ਇਸੇ ਹੀ ਹਲਕੇ ਤੋਂ ਇੱਕ ਜਿਹੜੇ ਗਿਲਕੋ ਦੇ ਮਤਲਬ ਪ੍ਰਾਪਰਟੀ ਦਾ, ਮਤਲਬ ਰੀਅਲ ਅਸਟੇਟ ਦਾ ਵੱਡਾ ਕਾਰੋਬਾਰ ਕਰਨ ਵਾਲੇ ਆ ਮਿਸਟਰ ਗਿੱਲ, ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਬਾਰੇ ਇਹੋ ਜਿਹੀ ਚਰਚਾ ਵੀ ਉਹ ਜਾਂ ਆਪ ਵੱਲ ਨੂੰ ਆ ਸਕਦੇ ਆ ਜਾਂ ਬੀਜੇਪੀ ਵੱਲ ਨੂੰ ਜਾ ਸਕਦੇ, ਪਤਾ ਨਹੀਂ ਅਜੇ ਕੀ ਕਿੱਧਰ ਨੂੰ ਜਾਂਦੇ ਆ। ਮਤਲਬ ਇਸ ਹਲਕੇ ਦੀ ਜਿਹੜੀ ਖਰੜ ਹਲਕੇ ਦੀ ਇਹ ਸਿਆਸਤ ਬੜੀ ਵੱਖਰੀ ਕਿਸਮ ਦੀ ਹੋਣ ਵੱਲ ਨੂੰ ਵਧ ਰਹੀ ਹੈ, ਵੀ ਕੀ ਵੱਖਰਾ ਹੋਏਗਾ ਇਹ ਦੇਖਣਾ ਹੋਏਗਾ।
ਵੇਖੋ, ਇਹਦੇ 'ਚ ਵੱਖਰੀ ਕੀ ਹੋਣੀ ਹੈ, ਇਹ ਸਾਰਾ ਰੀਅਲ ਅਸਟੇਟ ਦਾ ਇਲਾਕਾ ਹੈ, ਮੋਟਾ ਪੈਸੇ ਵਾਲਾ ਇਲਾਕਾ ਹੈ। ਇੱਥੇ ਜਿਹੜਾ ਕੋਈ ਪੈਸੇ ਦੇ ਸਕਦਾ ਉਸ ਦੀ ਗੱਲਬਾਤ ਹੋ ਜੂਗੀ ਸਾਰੀ। ਇੱਥੇ ਤਾਂ ਪੈਸੇ ਦੀ ਪੋਲਿਟਿਕਸ ਆ ਸਾਰੇ ਖਰੜ ਦੇ ਇਲਾਕੇ 'ਚ। ਖਰੜ ਦਾ ਇਲਾਕਾ ਗਰੀਬ ਤੋਂ ਗਰੀਬ ਇਲਾਕਾ ਹੁੰਦਾ ਸੀ ਕਿਸੇ ਵੇਲੇ, ਹੁਣ ਚੰਡੀਗੜ੍ਹ ਨਾਲ ਜੁੜ ਗਿਆ ਤੇ ਚੰਡੀਗੜ੍ਹ ਨਾਲ ਜੁੜਨ ਕਰਕੇ ਤੇ ਰੀਅਲ ਅਸਟੇਟ ਦਾ ਸਾਰਾ ਕੁਛ ਆ, ਸਭ ਦੇ ਇੰਟਰਸਟ ਇੱਥੇ ਹੋ ਗਏ ਆ। ਤੋ ਰੀਅਲ ਅਸਟੇਟ ਕਰਕੇ ਇੱਥੇ ਸਾਲਾ 2-2 ਹਜ਼ਾਰ ਰੁਪਏ ਦਾ ਏਕੜ ਵਿਕਦਾ ਸੀ, ਹੁਣ 4-4 ਕਰੋੜ ਦਾ ਏਕੜ ਵਿਕਦਾ।
ਇਹਦੇ ਤੋਂ ਵੀ ਉੱਪਰ, ਗੱਲ ਤਾਂ ਇਹਦੇ ਤੋਂ ਵੀ ਉੱਪਰ ਚਲੇ ਗਿਆ ਜੀ ਹੁਣ ਤਾਂ।
ਇਸ ਤੋਂ ਵੀ ਉੱਪਰ ਚਲਾ ਗਿਆ ਹੁਣ। ਫਿਰ ਇੱਥੇ ਪੋਲਿਟਿਕਸ ਤਾਂ ਫਿਰ ਇਹੀ ਰੇਟ ਹੈ ਜਿਹੜੇ ਗਰਾਊਂਡ ਤੇ ਉਹ ਕਰਨਗੇ। ਹੁਣ ਹੋਰ ਗੱਲ ਨਹੀਂ ਕਰਦੀ, ਨਾ ਬੰਦਿਆਂ ਦਾ ਇੱਥੇ ਕੰਮ ਚੱਲਦਾ। ਅੱਛਾ, ਜਿਹੜੀ ਅਵਾਰਾ ਮਨੀ ਹੈ, ਜਿਹੜੀ ਅਵਾਰਾ ਪੂੰਜੀ ਹੈ, ਉਹ ਇੱਥੇ ਐਂ ਫਿਰਦੀ ਹੈ ਹਲ ਹਲ ਕਰਦੀ ਤੇ ਇੱਥੋਂ ਨਿਕਲਦੀ ਹੈ ਤੇ ਇੱਥੇ ਤੁਰੀ ਫਿਰਦੀ ਹੈ। ਤਾਂ ਹੁਣ ਰੀਅਲ ਅਸਟੇਟ ਦੇ ਸਾਰੀ ਗੇਮ ਹੈ ਤੇ ਉਹੀ ਕਰੇਗੀ ਫੈਸਲਾ, ਤੇ ਇਸ ਕਰਕੇ ਉਹਦੇ ਫੈਸਲੇ ਦੀ ਵੇਟ ਕਰਨ ਸਾਰੇ। ਕੋਈ ਪੋਲਿਟਿਕਸ ਨਹੀਂ ਇੱਥੇ, ਕੋਈ ਇਸ਼ੂ ਨਹੀਂ ਹੈ, ਕੋਈ ਮੁੱਦਾ ਨਹੀਂ ਹੈ ਤੇ ਲੋਕ ਤਾਂ ਇੱਥੇ ਮਾਈਨਸ ਹੋ ਗਏ ਆ ਨਾ ਸਾਰੇ।
ਹਾਂਜੀ।
ਹੁਣ ਤਾਂ ਇਹ ਪੈਸਾ ਹੈ, ਉਹ ਵੀ ਅਵਾਰਾ ਪੂੰਜੀ, ਜਿਹੜੀ ਸਰਪਲਸ ਪੂੰਜੀ ਹੈਗੀ, ਸਰਪਲਸ ਕੈਪੀਟਲ ਹੈ, ਉਸੇ ਨੇ ਕਰਨਾ ਕੁਛ।